ਮੇਰਾ ਨਾਮ ਡਾਕਟਰ ਜਗਰੂਪ ਸਿੰਘ ਹੈ ਜੀ। ਅਸੀਂ ਪੰਜਾਬ Civil Medical Services Association Punjab ਦੇ ਸੱਦੇ ਤੇ ਸਾਰੇ ਪੰਜਾਬ ਦੇ ਡਾਕਟਰਾਂ ਨੇ ਹਰੇਕ ਹਸਪਤਾਲਾਂ ਦੇ ਵਿੱਚ 9 ਤਰੀਕ ਤੋਂ ਹੜਤਾਲ ਤੇ ਜਾਣਾ ਹੈ। ਹੜਤਾਲ ਬਾਰੇ ਸਰਕਾਰ ਨੂੰ ਪਿਛਲੇ ਮਹੀਨੇ ਤੋਂ ਲਗਭਗ ਅਸੀਂ ਸੂਚਿਤ ਕਰ ਰਹੇ ਹਾਂ। ਸਾਡੀਆਂ ਬਹੁਤ ਹੀ ਜਾਇਜ਼ ਮੰਗਾਂ ਨੇ। ਹਸਪਤਾਲਾਂ ਦੇ ਵਿੱਚ ਬਹੁਤ ਸਾਰੀਆਂ ਪੋਸਟਾਂ ਖਾਲੀ ਨੇ। 1991 ਦੇ ਹਿਸਾਬ ਨਾਲ 4600 ਪੋਸਟਾਂ ਨਿਯੁਕਤ ਕੀਤੀਆਂ ਸੀ, ਜਿਨ੍ਹਾਂ ਚੋਂ 2800 ਖਾਲੀ ਨੇ। ਤੇ ਜਿਹੜੇ ਡਾਕਟਰ ਕੰਮ ਕਰ ਰਹੇ ਨੇ, ਉਹਨਾਂ ਤੋਂ ਗੈਰ ਡਾਕਟਰੀ ਕੰਮ ਲੈ ਕੇ ਅਲੱਗ ਤਰ੍ਹਾਂ ਦੀਆਂ ਕੰਮਾਂ 'ਚ ਉਲਝਾ ਕੇ ਉਹਨਾਂ ਨੂੰ ਖੱਜਲ ਖੁਆਰ ਕੀਤਾ ਜਾ ਰਿਹਾ ਹੈ। ਉਹਨਾਂ ਦੀਆਂ ਤਰੱਕੀਆਂ ਰੋਕੀਆਂ ਹੋਈਆਂ ਨੇ। ਇਸ ਕਰਕੇ ਡਾਕਟਰਾਂ ਦਾ ਮਨੋਬਲ ਟੁੱਟ ਰਿਹਾ ਤੇ ਉਹ ਨੌਕਰੀਆਂ ਛੱਡ ਰਹੇ ਨੇ ਲਗਾਤਾਰ। ਨਵੇਂ ਡਾਕਟਰਾਂ ਦੀ ਭਰਤੀ ਨਹੀਂ ਹੋ ਰਹੀ, ਸੁਰੱਖਿਆ ਦਾ ਕਿਸੇ ਵੀ ਕਿਸਮ ਦਾ ਕੋਈ ਪ੍ਰਬੰਧ ਨਹੀਂ ਹੋ ਰਿਹਾ ਕੋਈ ਪੱਕੇ ਤੌਰ ਤੇ, ਹਾਲਾਂਕਿ ਸੁਪਰੀਮ ਕੋਰਟ ਦੀ ਡਾਇਰੈਕਸ਼ਨਾਂ ਵੀ ਆਈਆਂ ਨੇ, ਕਲਕੱਤੇ 'ਚ ਐਡੀ ਵੱਡੀ ਘਟਨਾ ਹੋਈ ਹੈ। ਇਸ ਕਰਕੇ ਅਸੀਂ ਪੰਜਾਬ ਦੇ ਲੋਕਾਂ ਦੀ ਸਿਹਤ ਜਿਹੜੀ ਸਿਸਟਮ ਹੈ, ਉਹਨੂੰ ਬਚਾਉਣ ਦੇ ਲਈ ਅਸੀਂ ਇਹ ਆਵਾਜ਼ ਉਠਾਈ ਹੈ, ਜਿਹਦੇ ਨਾਲ ਪਰਚੇ ਵੰਡ ਕੇ ਅਸੀਂ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਕਿ ਇਹ ਬੇਸਿਕਲੀ ਸਾਡਾ ਇਕੱਲਿਆਂ ਦਾ ਮਸਲਾ ਨਹੀਂ ਹੈ। ਜੇ ਡਾਕਟਰਾਂ ਨੂੰ ਤਰੱਕੀਆਂ ਨਹੀਂ ਮਿਲਣਗੀਆਂ ਜਾਂ ਡਾਕਟਰਾਂ ਨੂੰ ਕੰਮ ਕਰਨ ਦਾ ਮਾਹੌਲ ਨਹੀਂ ਮਿਲੂ, ਸੁਰੱਖਿਅਤ ਮਾਹੌਲ ਨਹੀਂ ਮਿਲੂ, ਤਾਂ ਉਹ ਕੰਮ ਨਹੀਂ ਕਰਨਗੇ, ਉਹ ਛੱਡ ਕੇ ਚਲੇ ਜਾਣਗੇ। ਤੇ ਅਸੀਂ ਚਾਹੁੰਦੇ ਹਾਂ ਕਿ ਡਾਕਟਰਾਂ ਨੂੰ ਹਸਪਤਾਲਾਂ ਵਿੱਚ ਰੱਖਿਆ ਜਾਵੇ, ਉਹਨਾਂ ਨੂੰ ਉਹ ਜਿਹਾ ਮਾਹੌਲ, ਉਸਾਰੂ ਮਾਹੌਲ ਦਿੱਤਾ ਜਾਵੇ, ਤਾਂ ਕਿ ਲੋਕਾਂ ਨੂੰ ਸਿਹਤ ਸਹੂਲਤਾਂ ਮਿਲਦੀਆਂ ਰਹਿਣ ਤੇ ਲੋਕ ਖੱਜਲ ਨਾ ਹੋਣ।
ਕਿੰਨੀ ਤਰੀਕ ਤੋਂ ਸਟਾਰਟ ਹੋ ਰਹੀ?
ਪਿਛਲੇ ਦਿਨ ਇੱਕ ਮੀਟਿੰਗ ਵੀ ਹੋਈ ਸੀ, ਉਹਦੇ ਵਿੱਚ ਕੋਈ ਕਿਸ ਤਰ੍ਹਾਂ ਦੀ?
ਮੀਟਿੰਗਾਂ ਪਿਛਲੇ ਹਫਤੇ ਦੇ ਵਿੱਚ ਅਸੀਂ ਤਿੰਨ ਮੀਟਿੰਗਾਂ ਸਰਕਾਰ ਨਾਲ ਕਰ ਚੁੱਕੇ ਹਾਂ। ਇਸ ਤੋਂ ਪਹਿਲਾਂ ਵੀ ਮੰਤਰੀ ਸਾਹਿਬ ਨਾਲ ਵੀ ਮੀਟਿੰਗ ਹੋਈ ਆ, ਮੁੱਖ ਸਕੱਤਰਾਂ ਨਾਲ ਵੀ ਮੀਟਿੰਗਾਂ ਹੋਈਆਂ ਨੇ। ਉਹਨਾਂ ਵੱਲੋਂ ਸਾਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਠੋਸ ਜਵਾਬ ਸਾਨੂੰ ਮਿਲ ਨਹੀਂ ਰਿਹਾ। ਉਹ ਮੀਟਿੰਗਾਂ ਫੇਲ ਹੋਈਆਂ ਨੇ। ਕਿ ਇਹ ਸੁਰੱਖਿਆ ਦਾ ਪ੍ਰਬੰਧ ਵੀ 20 ਅਗਸਤ ਨੂੰ ਮੀਟਿੰਗ ਹੋਈ ਸੀ, ਜਿਹਦੇ ਵਿੱਚ ਸਾਨੂੰ ਸਿਹਤ ਮੰਤਰੀ ਸਾਹਿਬ ਨੇ ਦੱਸਿਆ ਸੀ ਕਿ 9 ਤਰੀਕ ਤੱਕ ਸਾਰਾ ਪ੍ਰਬੰਧ ਹੋ ਜੂ ਸੁਰੱਖਿਆ ਦਾ, ਪਰ ਉਹ ਕਿਸੇ ਵੀ ਤਰ੍ਹਾਂ ਦਾ ਹਾਲੇ ਕੋਈ ਔਨ ਗਰਾਊਂਡ ਆਇਆ ਨਹੀਂ ਹੈ ਸਾਨੂੰ। ਇਸ ਕਰਕੇ ਅਸੀਂ ਆਪਦੇ ਫੈਸਲੇ ਤੇ ਅਟਲ ਹਾਂ ਤੇ ਅਸੀਂ ਹੜਤਾਲ ਤੇ ਜਾਵਾਂਗੇ।
ਪਿਛਲੇ 2 ਕੁ ਮਹੀਨਿਆਂ 'ਚ ਆਪਣੇ ਵੀ ਇਸ ਹਸਪੀਟਲ 'ਚੋਂ ਕਾਫੀ ਡਾਕਟਰ ਹੈ ਜਿਹਨਾਂ ਨੇ
ਬਿਲਕੁਲ ਦੇ ਚੁੱਕੇ ਹੈ ਜੀ। ਪਿਛਲੇ 2-3 ਮਹੀਨਿਆਂ ਦੇ ਵਿੱਚੋਂ 8 ਤੋਂ 9 ਡਾਕਟਰਾਂ ਨੇ ਰਿਜ਼ਾਈਨ ਕਰ ਚੁੱਕਿਆ ਇਸ ਸੰਸਥਾ ਦੇ ਵਿੱਚੋਂ। ਉਹ ਡਾਕਟਰ ਜਿਨ੍ਹਾਂ ਨੇ 20-20, 25-25 ਸਾਲ ਕੰਮ ਕੀਤਾ ਸੀ, ਉਹਨਾਂ ਨੇ ਰਿਜ਼ਾਈਨ ਦੀ ਵਜ੍ਹਾ ਹੀ ਇਹੀ ਸੀਗੀ ਕਿ ਉਹਨਾਂ ਤੋਂ ਗੈਰ ਡਾਕਟਰੀ ਕੰਮ ਲਿਆ ਜਾਂਦਾ ਸੀ, ਫਾਲਤੂ ਕੰਮਾਂ 'ਚ ਉਲਝਾ ਕੇ ਉਹਨਾਂ ਦੀਆਂ ਤਰੱਕੀਆਂ ਰੋਕ ਕੇ, ਜਿਹੜਾ ਮਾਹੌਲ ਹੈ ਉਹ ਡਾਕਟਰਾਂ ਲਈ ਸਾਜ਼ਗਾਰ ਨਹੀਂ ਸੀ। ਇਸ ਕਰਕੇ ਉਹਨਾਂ ਨੇ ਮਜਬੂਰਨ ਤੌਰ ਤੇ ਇਹ ਨੌਕਰੀਆਂ ਛੱਡੀਆਂ।